The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਸਿੱਧੂ ਮੂਸੇਵਾਲਾ, ਜੀ ਹਾਂ, ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਜਿਹੜੀ ਹੈ ਮਨਾਈ ਜਾ ਰਹੀ ਹੈ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ, ਸਿੱਧੂ ਮੂਸੇਵਾਲਾ ਨੂੰ 29 ਮਈ 2022 ਦਾ ਉਹ ਦਿਨ, ਜਿਸ ਦਿਨ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸਿੱਧੂ ਮੂਸੇਵਾਲੇ ਦੇ ਨਾਲ ਗੱਡੀ ਵਿੱਚ ਬੈਠਣ ਵਾਲਾ ਉਸ ਦਾ ਹੀ ਦੋਸਤ ਗੁਰਵਿੰਦਰ ਸਿੰਘ, ਜਿਸ ਦਾ ਕਿ ਹੁਣੇ-ਹੁਣੇ ਇੱਕ ਤਾਜ਼ਾ ਇੰਟਰਵਿਊ ਹੋਇਆ, ਜਿਸ ਦੇ ਵਿੱਚ ਉਸਨੇ ਪੂਰੀ ਸੱਚਾਈ ਜਿਹੜੀ ਹੈ ਬਿਆਨ ਕਰ ਦਿੱਤੀ ਹੈ, ਜੋ ਕਿ ਸਾਡੇ ਵੀ ਰੌਂਗਟੇ ਖੜੇ ਕਰ ਦੇਵੇਗੀ। ਜ਼ਿਆਦਾ ਦਲੇਰੀ ਜਿਹੜੀ ਹੈ ਸਿੱਧੂ ਮੂਸੇਵਾਲੇ ਦੇ ਵਿੱਚ ਸੀ, ਇਹ ਗੱਲ ਗੁਰਵਿੰਦਰ ਦੀਆਂ ਗੱਲਾਂ ਤੋਂ ਜਿਹੜੀ ਹੈ ਸਾਫ਼ ਹੋ ਜਾਂਦੀ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ 29 ਮਈ 2022 ਦਾ ਉਹ ਦਿਨ, ਜਿਸ ਦਿਨ ਸਿੱਧੂ ਦੀ ਹੱਤਿਆ ਹੁੰਦੀ ਹੈ, ਉਸ ਦਿਨ ਐਕਚੁਅਲੀ ਕੀ ਭਾਣਾ ਵਰਤਿਆ ਸੀ, ਕੀ ਅਸਲ ਉਸ ਦੇ ਵਿੱਚ ਸਿਚੁਏਸ਼ਨ ਰਹੀ ਸੀ ਕਿ ਸਿੱਧੂ ਮੂਸੇਵਾਲਾ ਤੇ ਉਸਦੇ ਦੋ ਦੋਸਤ ਆਪਣੀ ਥਾਰ ਦੇ ਵਿੱਚ ਜਿਹੜੇ ਨੇ ਸਵਾਰ ਹੋ ਜਾਂਦੇ ਨੇ ਤੇ ਉਹ ਜਵਾਹਰ ਕੇ ਪਿੰਡ ਵਿੱਚ ਮੌਜੂਦ ਹੁੰਦੇ ਨੇ ਤੇ ਆਖਰ ਸ਼ੱਕ ਜਿਹੜਾ ਹੈ ਉਹ ਪਹਿਲਾਂ ਹੀ ਹੋ ਜਾਂਦਾ ਹੈ ਕਿ ਇੱਕ ਗੱਡੀ ਜਿਹੜੀ ਹੈ ਸਿੱਧੂ ਮੂਸੇਵਾਲੇ ਦਾ ਪਿੱਛਾ ਕਰਦੀ ਹੈ। ਤੇ ਗੁਰਵਿੰਦਰ ਇਹ ਗੱਲ ਕਹਿੰਦਾ ਆ ਕਿ ਸਿੱਧੂ ਆਪਣੀ ਗੱਡੀ ਦਾ ਪਿੱਛਾ ਹੋ ਰਿਹਾ ਹੈ, ਪਰ ਸਿੱਧੂ ਮੂਸੇਵਾਲਾ ਬਿਲਕੁਲ ਵੀ ਨਹੀਂ ਡਰਦਾ ਤੇ ਇਹ ਕਹਿੰਦਾ ਕੋਈ ਗੱਲ ਨਹੀਂ, ਜਿਹੜਾ ਆਉਂਦਾ ਆ ਆਉਣ ਦਿਓ। ਪਰ ਕਰੋਲਾ ਕਾਰ ਪਿੱਛੋਂ ਆਉਂਦੀ ਹੈ ਤੇ ਬਿਲਕੁਲ ਸਾਹਮਣੇ ਆ ਕੇ ਐਨ ਉਸ ਮੋੜ ਦੇ ਉੱਪਰ, ਜਿੱਥੋਂ ਕਿ ਸੀਸੀਟੀਵੀ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ, ਕਹਿੰਦੇ ਉਹਨਾਂ ਨੇ ਸ਼ੀਸ਼ਾ ਡਾਊਨ ਕਰਕੇ ਸਿੱਧੂ ਮੂਸੇਵਾਲੇ ਵੱਲ ਜਿਹੜੀ ਹੈ AK-47 ਸਿੱਧੀ ਕਰ ਦਿੱਤੀ, ਪਰ ਗੱਡੀ ਦਾ ਸ਼ੀਸ਼ਾ ਡਾਊਨ ਕੀਤੇ ਬਿਨਾਂ ਹੀ 45 ਬੋਰ ਦਾ ਜੋ ਰਿਵਾਲਵਰ ਸੀ ਸਿੱਧੂ ਮੂਸੇਵਾਲੇ ਦੇ ਕੋਲ, ਉਸਨੇ ਆਪਣਾ ਰਿਵਾਲਵਰ ਬਿਨਾਂ ਸ਼ੀਸ਼ਾ ਡਾਊਨ ਕੀਤੇ ਹੀ ਚਲਾ ਦਿੱਤਾ ਤੇ ਸਿੱਧੂ ਮੂਸੇਵਾਲਾ ਉਥੋਂ ਭੱਜਿਆ ਨਹੀਂ ਤੇ ਉਹਨੇ ਬਿਲਕੁਲ ਸਾਹਮਣਾ ਕੀਤਾ ਆ। ਸਿੱਧੂ ਮੂਸੇਵਾਲੇ ਦੇ ਨਾਲ ਬੈਠੇ ਉਹ ਦੋ ਦੋਸਤਾਂ ਦੇ ਵੀ ਗੋਲੀਆਂ ਵੱਜਦੀਆਂ ਨੇ, ਪਰ ਸਿੱਧੂ ਮੂਸੇਵਾਲਾ ਬਿਲਕੁਲ ਵੀ ਡਰਿਆ ਨਹੀਂ ਤੇ ਹਾਲਾਂਕਿ ਉਹਨਾਂ ਦਾ ਸਾਹਮਣਾ ਕੀਤਾ, ਮੁਕਾਬਲਾ ਕੀਤਾ ਔਰ ਸਿੱਧੂ ਮੂਸੇਵਾਲੇ ਦੇ ਗੋਲੀਆਂ ਜਿਹੜੀਆਂ ਨੇ ਪੇਟ ਦੇ ਵਿੱਚ ਵੱਜਦੀਆਂ ਨੇ ਔਰ ਸਿੱਧੂ ਮੂਸੇਵਾਲੇ ਦੀ ਹਾਲਤ ਜਿਹੜੀ ਹੈ ਗੰਭੀਰ ਹੋ ਜਾਂਦੀ ਹੈ ਤੇ ਪੱਗ ਉਸ ਦੀ ਲਹਿ ਜਾਂਦੀ ਹੈ ਔਰ ਸਿੱਧੂ ਮੂਸੇਵਾਲੇ ਦੀ ਮੌਕੇ ਤੇ ਹੀ ਜਿਸ ਤਰ੍ਹਾਂ ਮੌਤ ਹੋ ਜਾਂਦੀ ਹੈ। ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ ਕੁਝ ਲੋਕਾਂ ਨੇ ਜਿਹੜੀਆਂ ਆਪੋ ਆਪਣੀਆਂ ਰਾਏ ਦਿੱਤੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਉਸ ਵਕਤ ਸਿੱਧੂ ਮੂਸੇਵਾਲਾ ਜੇ ਗੱਡੀ ਭਜਾ ਲੈਂਦਾ ਤੇ ਬਚ ਜਾਂਦਾ ਤੇ ਬਾਅਦ ਵਿੱਚ ਇਸ ਵੈਰ ਨੂੰ ਜਿਹੜਾ ਹੈ ਚੱਲਦਾ ਰਹਿਣ ਦਿੰਦਾ, ਕੋਈ ਗੱਲ ਨਹੀਂ ਸੀ, ਪਰ ਅੱਜ ਸਾਡੇ ਕੋਲ ਸਿੱਧੂ ਜਿਉਂਦਾ ਹੁੰਦਾ, ਬਹੁਤ ਘਾਟਾ ਸਿੱਧੂ ਦੇ ਜਾਣ ਦਾ ਸਾਨੂੰ ਪੈ ਚੁੱਕਿਆ ਹੈ। ਤੇ ਹਾਲਾਂਕਿ ਉਹ ਮਾਂ ਤੇ ਕੀ ਬੀਤੀ ਹੋਵੇਗੀ ਜਿਸ ਦਾ ਪੁੱਤ ਇਸ ਸੰਸਾਰ ਤੋਂ ਚਲਿਆ ਗਿਆ ਹੈ। ਤੇ ਹਾਲਾਂਕਿ ਇੱਕ ਇਹ ਵੀ ਗੱਲ ਜਿਹੜੀ ਹੈ ਤੁਹਾਨੂੰ ਦੱਸਣਾ ਚਾਹਾਂਗੇ ਕਿ ਆਖਰ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਲੋਕਾਂ ਦੀ ਮਦਦ ਵੀ ਕਰਦਾ ਸੀ। ਸਿੱਧੂ ਦੇ ਜਾਣ ਦਾ ਜਿੱਥੇ ਬਹੁਤ ਜ਼ਿਆਦਾ ਲੋਕਾਂ ਨੂੰ ਦੁੱਖ ਲੱਗਿਆ ਏ। ਸੋ ਹਾਲਾਂਕਿ ਕਈ ਲੋਕਾਂ ਦੀ ਜਿਹੜੀ ਹੈ ਸਿੱਧੂ ਮੂਸੇਵਾਲੇ ਨੇ ਮਦਦ ਕੀਤੀ ਸੀ, ਕਈ ਲੋਕਾਂ ਨੂੰ ਪੈਸੇ ਦਿੱਤੇ, ਹਾਲਾਂਕਿ ਉਹਨਾਂ ਨੂੰ ਉਹਨਾਂ ਦੀ ਆਰਥਿਕ ਜਿਹੜੀ ਹੈ ਮਦਦ ਵੀ ਕੀਤੀ। ਕਈ ਭੈਣਾਂ ਦੇ ਬਿਨਾਂ ਬੁਲਾਏ ਵਿਆਹ ਤੇ ਵੀ ਸਿੱਧੂ ਮੂਸੇਵਾਲਾ ਗਿਆ ਤੇ ਉਹਨਾਂ ਨੂੰ ਵੀ ਬੜਾ ਕੁਝ ਸਿੱਧੂ ਨੇ ਦਿੱਤਾ ਏ। ਗਾਇਕ ਨਹੀਂ, ਉਹ ਇੱਕ ਪਿੰਡ ਦਾ ਪੁੱਤਰ ਸੀ, ਪੂਰੇ ਪੰਜਾਬ ਦਾ ਸਿੱਧੂ ਸੀ, ਪੂਰੀ ਦੁਨੀਆ ਦਾ ਸਿੱਧੂ ਸੀ। ਪਰ ਅੱਜ ਸਿੱਧੂ ਦੇ ਜਾਣ ਦਾ ਜੋ ਨੁਕਸਾਨ ਹੋਇਆ, ਉਹ ਬਹੁਤ ਹੀ ਵੱਡਾ ਨੁਕਸਾਨ ਹੈ। ਸਿੱਧੂ ਦੀ ਘਾਟ 7 ਜਨਮਾਂ ਵਿੱਚ ਵੀ ਪੂਰੀ ਨਹੀਂ ਹੋ ਸਕਦੀ। ਲਿਖਣ ਵਾਲਿਆਂ ਨੇ ਇਹ ਵੀ ਲਿਖਦਾ ਏ, ਫਰਕ ਤੇ ਹੈ ਸ਼ੇਰਾਂ ਤੇ ਕੁੱਤਿਆਂ ਦੇ ਵਿੱਚ, ਰੱਜੇ ਤੇ ਭੁੱਖਿਆਂ ਵਿੱਚ, ਮਰਦ ਤੇ ਲੁੱਚਿਆਂ ਵਿੱਚ, ਅਮਰ ਤੇ ਮੁੱਕਿਆਂ ਵਿੱਚ, ਤੀਰਾਂ ਤੇ ਤੁੱਕਿਆਂ ਦੇ ਵਿੱਚ। ਸਿੱਧੂ ਮੂਸੇਵਾਲੇ ਦੇ ਤੇ ਹੋਰ ਲੋਕਾਂ ਦੇ ਵਿੱਚ, ਹੋਰ ਕਲਾਕਾਰਾਂ ਦੇ ਵਿੱਚ ਫਰਕ ਤੇ ਹੈ। ਬਾਈ ਨੇ ਪੂਰੀ ਦੁਨੀਆ ਨੂੰ ਆਪਣਾ ਫੈਨ ਬਣਾ ਦਿੱਤਾ ਸੀ, ਪਰ ਰੱਤੀ ਭਰ ਵੀ ਹੰਕਾਰ ਕਦੇ ਨਹੀਂ ਕੀਤਾ ਸੀ। ਪਰ ਸਿੱਧੂ ਮੂਸੇਵਾਲਾ 29 ਮਈ 2022 ਨੂੰ ਸਾਡੇ ਕੋਲੋਂ ਹਮੇਸ਼ਾ ਦੇ ਲਈ ਰੁਖਸਤ ਹੋ ਜਾਂਦਾ ਹੈ। ਜਿਸ ਤਰ੍ਹਾਂ ਗੱਡੀ ਵਿੱਚ ਬੈਠੇ ਉਸਦੇ ਦੋਸਤਾਂ ਨੇ ਪੂਰੀ ਸੱਚਾਈ ਨੂੰ ਜਿਹੜਾ ਹੈ ਬਿਆਨ ਕੀਤਾ ਹੈ। ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਜਿਹੜੀ ਹੈ ਹੁਣ ਮਨਾਈ ਜਾ ਰਹੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।